ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਜੀ ਸਾਰਿਆਂ ਦੇ? ਵਧੀਆ ਹੋਵੋਗੇ, ਮਾਲਕ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਤੇ ਆਪਣੇ ਕੋਲ ਨਾ ਇੱਕ ਮਿਸਤਰੀਆਂ ਦੇ ਮੁੰਡੇ ਦਾ ਰਿਸ਼ਤਾ ਆਇਆ। ਮੁੰਡੇ ਦਾ ਹੋਇਆ ਡਿਵੋਰਸ ਤੇ ਜ਼ਮੀਨ ਹੈ ਨਹੀਂ ਗੀ ਤੇ ਹੈਦਰਾਬਾਦ ਦੇ ਵਿੱਚ ਵਧੀਆ ਉਹਨਾਂ ਦਾ ਕਾਰੋਬਾਰ ਚੱਲਦਾ, ਸਮੇਤ ਫੈਮਿਲੀ ਦੇ ਮੁੰਡਾ ਉੱਥੇ ਹੀ ਰਹਿ ਰਿਹਾ ਤੇ ਮੁੰਡੇ ਦਾ ਡਿਵੋਰਸ ਹੋਇਆ। ਤੇ ਜੇ ਕੋਈ ਡਿਵੋਰਸ ਵਾਲੀ ਲੜਕੀ ਮਿਲ ਜੇ ਆਪਾਂ ਨੂੰ ਤਾਂ ਵੀ ਕੋਈ ਗੱਲ ਨਹੀਂ, ਜੇ ਕੋਈ ਬਿਨਾਂ ਡਿਵੋਰਸ ਵਾਲੀ ਮਿਲ ਜੇ ਫਿਰ ਉਦੋਂ ਵਧੀਆ। ਤੇ ਇੱਕ ਆਪਣੇ ਕੋਲੇ ਮਜ਼੍ਹਬੀ ਸਿੱਖਾਂ ਦੀ ਕੁੜੀ ਦਾ ਰਿਸ਼ਤਾ ਆਇਆ, ਉਹਨਾਂ ਨੂੰ ਤਿੰਨ ਕੁ ਕਿੱਲੇ ਜ਼ਮੀਨ ਦੇ ਵਿੱਚ ਮੁੰਡਾ ਚਾਹੀਦਾ। ਜੇ ਕੋਈ ਮਜ਼੍ਹਬੀ ਸਿੱਖਾਂ ਦੀ ਲੜਕੀ ਦਾ ਰਿਸ਼ਤਾ ਲੈਣ ਦਾ ਚਾਹਵਾਨ ਆ, ਕੁੜੀ ਦੀ ਉਮਰ ਹੈਗੀ ਹੈ ਤੀਹ ਸਾਲ ਤੇ ਮੁੰਡੇ ਦਾ ਏਰੀਆ ਹੈਗਾ ਜੀ ਮੋਗਾ, ਠੀਕ ਆ। ਤੇ ਧਿਆਨ ਨਾਲ ਵੀਡੀਓ ਸੁਣ ਕੇ ਤੇ ਫਿਰ ਮੈਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਦੱਸ ਦਿਓ, ਜੇ ਤੁਸੀਂ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਮੈਨੂੰ ਇਨਬਾਕਸ 'ਚ ਦੱਸ ਦਿਓ, ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੂਰਾ ਡਾਟਾ ਲਿਖ ਕੇ, ਪੂਰੀ ਡਿਟੇਲ ਲਿਖ ਕੇ ਵੀ ਇਸ ਰਿਸ਼ਤੇ ਲਈ ਅਸੀਂ ਸੰਪਰਕ ਕਰਨਾ ਚਾਹੁੰਦੇ ਹਾਂ ਤੁਹਾਡੇ ਨਾਲ, ਤੇ ਮੈਂ ਤੁਹਾਡੇ ਨਾਲ ਜ਼ਰੂਰ ਸੰਪਰਕ ਕਰੂੰਗੀ। ਤੇ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਦਾ ਘਰ ਵਸਦਾ ਹੋ ਜਾਵੇ। ਬਹੁਤ ਬਹੁਤ ਧੰਨਵਾਦ ਜੀ, thank you.